ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਪਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਪੰਜਾਬ ਯੂਨੀਵਰਸਿਟੀ 'ਚ ਭਖਿਆ ਮਾਹੌਲ, ਨਿਹੰਗ ਜਥੇਬੰਦੀਆਂ, ਕਿਸਾਨ ਤੇ ਲੀਡਰਾਂ ਨੇ ਵੀ ਕੀਤੀ ਧਰਨੇ 'ਚ ਸ਼ਿਰਕਤ। SC ਕਮਿਸ਼ਨ ਅੱਗੇ ਅੱਜ ਪੇਸ਼ ਨਹੀਂ ਹੋਏ ਬਾਜਵਾ, ਵਕੀਲ ਨੇ ਰੱਖਿਆ ਪੱਖ, ਉੱਨੀ ਨਵੰਬਰ ਨੂੰ ਮੁੜ ਤੋਂ ਪੇਸ਼ ਹੋਣ ਦੀ ਹਦਾਇਤ। ਡੀਆਈਜੀ ਭੁੱਲਰ ਮਾਮਲੇ ਦੇ ਸ਼ਿਕਾਇਤਕਰਤਾ ਨੇ ਹਾਈਕੋਰਟ ਦਾ ਕੀਤਾ ਰੁਖ, ਹਾਈਕੋਰਟ ਨੇ ਪੰਜਾਬ ਸਰਕਾਰ ਤੋਂ ਮੰਗਿਆ ਹੁਣ ਜਵਾਬ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਪੰਜਾਬ ਯੂਨੀਵਰਸਿਟੀ ਦੀ। ਜੀ ਹਾਂ, ਜਿੱਥੇ ਵੱਡੇ ਪੱਧਰ ਤੇ ਅੱਜ ਧਰਨਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਤੇ ਆਪਸੀ ਖਿੱਚੋਤਾਹੀ ਜਿਹੜੀ ਹੈ ਉਹ ਵੀ ਅੱਜ ਵਧੀ ਹੈ। ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਜਲਦ ਤੋਂ ਜਲਦ ਚੋਣ ਦੀ ਨੋਟੀਫਿਕੇਸ਼ਨ ਕਰਵਾਈ ਜਾਣ ਦੀ ਮੰਗ ਨੂੰ ਲੈ ਕੇ ਜਿੱਥੇ ਅੱਜ ਕਾਫੀ ਹੱਦ ਤੱਕ ਖਿੱਚੋਤਾਨ ਦੇਖਣ ਨੂੰ ਮਿਲੀ ਹੈ, ਉੱਥੇ ਹੀ ਅੱਜ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਜਾਂਦਾ ਹੋਇਆ ਨਜ਼ਰ ਆਇਆ। ਸੋ ਦੱਸ ਦਈਏ ਕਿ ਪਿਛਲੇ ਸਾਲ ਅਕਤੂਬਰ ਤੋਂ ਸੈਨੇਟ ਦੇ ਚੋਣ ਪੈਂਡਿੰਗ ਨੇ। ਸੋ ਪਿਛਲੇ ਸਾਲ ਵੀ ਇਸ ਮਾਮਲੇ ਨੂੰ ਲੈ ਕੇ ਪਾਰਟੀਸ਼ਨ ਦਾਖਲ ਕੀਤੀ ਗਈ ਸੀ ਤੇ ਉਸੇ ਪਾਰਟੀਸ਼ਨ 'ਚ ਇਹ ਅਰਜ਼ੀ ਦਾਖਲ ਕੀਤੀ ਗਈ ਹੈ। ਸੋ ਦੱਸ ਦਈਏ ਕਿ ਬਾਰਾਂ ਨਵੰਬਰ ਤੱਕ ਹਾਈ ਕੋਰਟ ਨੇ ਇਸ ਪਾਰਟੀਸ਼ਨ ਤੇ ਸੁਣਵਾਈ ਕਰਨ ਦਾ ਜਿਹੜਾ ਕਿਹਾ ਹੈ ਤੇ ਨਾਲ ਹੀ ਨਾਲ ਪਿਛਲੇ ਸਾਲ ਦਾਇਰ ਕੀਤੀ ਪਾਰਟੀਸ਼ਨ ਦੇ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਦੀ ਮਿਆਦ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਖਤਮ ਹੋ ਗਈ ਹੈ, ਪਰ ਅਜੇ ਤੱਕ ਚੋਣਾਂ ਨਹੀਂ ਹੋਈਆਂ, ਜਦਕਿ ਪੰਜਾਬ ਯੂਨੀਵਰਸਿਟੀ ਐਕਟ ਦੇ ਉਪਬੰਧਾਂ ਦੇ ਤਹਿਤ ਇਹ ਚੋਣਾਂ ਸੈਨੇਟ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ ਸਨ। ਸੋ ਇਹ ਅਜੇ ਵੀ ਸਪਸ਼ਟ ਨਹੀਂ ਹੋਇਆ ਕਿ ਚੋਣਾਂ ਕਦੋਂ ਹੋਣਗੀਆਂ। ਸੋ ਦੱਸ ਦਈਏ ਕਿ PU ਸੈਨੇਟ ਯੂਨੀਵਰਸਿਟੀ ਦੀ ਸਭ ਤੋਂ ਉੱਚੀ ਨੀਤੀ ਨਿਰਮਾਣ ਸੰਸਥਾ ਹੈ ਤੇ ਇਸ ਦੀ ਗੈਰ ਮੌਜੂਦਗੀ ਦੇ ਵਿੱਚ ਬਹੁਤ ਸਾਰੇ ਵੱਡੇ ਨੀਤੀਗਤ ਫੈਸਲੇ ਨਹੀਂ ਲਏ ਜਾ ਸਕਦੇ। ਸੋ ਹੁਣ ਜਦੋਂ ਸੈਨੇਟ ਦੀ ਮਿਆਦ ਖਤਮ ਹੋ ਗਈ ਹੈ ਤਾਂ PU ਦਾ ਕਾਰਜਕਾਲ ਕੰਮਕਾਜ ਜੋ ਹੈ ਪ੍ਰਭਾਵਿਤ ਹੋ ਰਿਹਾ ਹੈ। ਸੋ ਪਾਰਟੀਸ਼ਨਰ ਨੇ ਵੀ ਮੰਗ ਕੀਤੀ ਹੈ ਕਿ ਦਸ ਸਭ ਤੋਂ ਸੀਨੀਅਰ ਪ੍ਰੋਫੈਸਰਾਂ ਦੀ ਇੱਕ ਸੰਸਥਾ ਸੈਨੇਟ ਚੋਣ ਕਰਵਾਉਣ ਅਤੇ ਚੋਣਾਂ ਹੋਣ ਤੱਕ PU ਦੇ ਰੋਜ਼ਾਨਾ ਦੇ ਕੰਮਕਾਜ ਦੀ ਨਿਗਰਾਨੀ ਕਰਨ ਦੇ ਲਈ ਨਿਯੁਕਤ ਕੀਤੀ ਜਾਵੇ। ਸੋ ਦੱਸ ਦਈਏ ਕਿ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ। ਸੋ ਜਿੱਥੇ ਵੱਖੋ ਵੱਖਰੇ ਕਿਸਾਨ ਲੀਡਰ ਪਹੁੰਚੇ, ਵੱਖੋ ਵੱਖਰੇ ਪੋਲੀਟੀਕਲ ਲੀਡਰ ਵੀ ਪਹੁੰਚੇ ਤੇ ਬੱਚੇ ਯਾਨੀ ਕਿ ਵਿਦਿਆਰਥੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਆਪਣੇ ਹੱਕੀ ਮੰਗਾਂ ਦੇ ਲਈ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਅੱਜ ਬੈਰੀਗੇਟਿੰਗ ਜਿਹੜੀਆਂ ਸੀ ਉਹ ਵੀ ਟੁੱਟ ਗਈਆਂ ਤੇ ਨਾਲ ਹੀ ਨਾਲ ਜਿਹੜੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ ਉਹ ਵੀ ਕੀਤੇ ਗਏ, ਕਿਉਂਕਿ ਇੱਥੇ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਉਹ ਜਦੋਂ ਖਿੱਚੋਤਾਨੀ ਵਧੀ ਤਾਂ ਪੁਲਿਸ ਤੇ ਵਿਦਿਆਰਥੀ ਜੋ ਨੇ ਉਹ ਆਪਸ ਦੇ ਵਿੱਚ ਟਕਰਾਉਂਦੇ ਹੋਏ ਵੀ ਨਜ਼ਰ ਆਏ ਸੀ। ਸੋ ਦੱਸ ਦਈਏ ਕਿ ਉੱਥੇ ਹੀ ਬਹੁਤ ਸਾਰੇ ਜਿੱਥੇ ਲੀਡਰ ਪਹੁੰਚੇ ਤਾਂ ਚਰਨਜੀਤ ਚੰਨੀ ਦਾ ਵੀ ਇਹ ਕਹਿਣਾ ਹੈ ਕਿ ਪੰਜਾਬ ਦੀ ਯੂਨੀਵਰਸਿਟੀ ਉੱਤੇ ਬੀਜੇਪੀ ਕਬਜ਼ਾ ਕਰਨਾ ਚਾਹੁੰਦੀ ਹੈ। ਸੋ ਪਹਿਲਾਂ ਸੈਨੇਟ ਹਟਾਤਾ ਤੇ ਫਿਰ ਹੁਣ ਉਸ ਨੂੰ ਡਿਕਲੇਅਰ ਨਹੀਂ ਕਰ ਰਹੀ। ਸੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਦਖਲਅੰਦਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸੋ ਕੇਂਦਰ ਦੀ ਅਜਿਹੀ ਦਖਲਅੰਦਾਜ਼ੀ ਇੱਥੇ ਬਰਦਾਸ਼ਤ ਨਹੀਂ ਹੋਏਗੀ, ਇਹ ਕਹਿੰਦੇ ਹੋਏ ਅੱਜ ਚਰਨਜੀਤ ਚੰਨੀ ਜੋ ਨੇ ਉਹ ਨਜ਼ਰ ਆਏ ਨੇ। ਸੋ ਅੱਗੇ ਉਹਨਾਂ ਕਿਹਾ ਕਿ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਸੁੱਤੇ ਨਾ ਰਹੋ, ਜਲਦ ਤੋਂ ਜਲਦ ਵਿਧਾਨ ਸਭਾ ਸੈਸ਼ਨ ਬੁਲਾਇਆ ਜਾਵੇ, ਜਿਸ ਦੇ ਵਿੱਚ ਇਸ ਮੁੱਦੇ ਦੇ ਉੱਤੇ ਬਹਿ ਕੇ ਸਮਝ ਦੇ ਨਾਲ, ਸੂਝ-ਬੂਝ ਦੇ ਨਾਲ ਜੋ ਹੈ ਉਹ ਗੱਲਬਾਤ ਕੀਤੀ ਜਾਵੇ। ਸੋ ਅੱਜ ਪੰਜਾਬ ਯੂਨੀਵਰਸਿਟੀ ਦਾ ਮਾਹੌਲ ਕਾਫੀ ਭਖਿਆ ਹੋਇਆ ਨਜ਼ਰ ਆਇਆ ਸੀ। ਤੇ ਹੁਣ ਗੱਲ ਕਰਦੇ ਹਾਂ ਪ੍ਰਤਾਪ ਬਾਜਵਾ ਦੀ, ਜੋ ਕਿ ਅੱਜ SC ਕਮਿਸ਼ਨ ਦੇ ਅੱਗੇ ਪੇਸ਼ ਨਹੀਂ ਹੋਏ, ਹਾਲਾਂਕਿ ਉਹਨਾਂ ਦੇ ਵਕੀਲ ਦੇ ਵੱਲੋਂ ਉਹਨਾਂ ਦਾ ਪੱਖ ਰੱਖਿਆ ਗਿਆ। ਦੱਸ ਦਈਏ ਕਿ ਭਾਈ ਜੀਵਨ ਸਿੰਘ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਤਸਵੀਰਾਂ ਦੀ ਬੇਹੁਰਮਤੀ ਮਾਮਲੇ ਦੇ ਵਿੱਚ ਅੱਜ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਉਹਨਾਂ ਦੇ ਵਕੀਲ ਅਰਵਿੰਦ ਸਿੰਘ ਸਚਦੇਵਾ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਸਾਹਮਣੇ ਪੇਸ਼ ਹੋਏ। ਸੋ ਉਹਨਾਂ ਨੇ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦੇ ਨਾਲ ਮੁਲਾਕਾਤ ਕੀਤੀ ਅਤੇ ਤਰਨਤਾਰਨ ਜ਼ਿਮਨੀ ਚੋਣ ਦੇ ਮੱਦੇਨਜ਼ਰ ਅਗਲੀ ਤਾਰੀਖ ਮੰਗੀ ਹੈ। ਸੋ ਇਸ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਉੱਨੀ ਨਵੰਬਰ ਨੂੰ SC ਕਮਿਸ਼ਨ ਦੇ ਅੱਗੇ ਪੇਸ਼ ਹੋਣ ਦੀ ਹਦਾਇਤ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਭਾਈ ਜੀਵਨ ਸਿੰਘ ਯਾਨੀ ਕਿ ਭਾਈ ਜੈਤਾ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਦੀ ਬੇਹੱਦ ਕਹਿ ਸਕਦੇ ਹਾਂ ਕਿ ਗਲਤ ਤਰੀਕੇ ਦੇ ਨਾਲ ਇੱਥੇ ਪ੍ਰਯੋਗ ਕਰਨ ਦੇ ਨਾਲ ਇਸ ਦੀ ਜਿਹੜੀ ਇਹ ਮਾਮਲਾ ਹੈ ਉਹ ਕਾਫੀ ਹੱਦ ਤੱਕ ਲਾਈਮਲਾਈਟ ਦੇ ਵਿੱਚ ਵੀ ਆਇਆ ਹੈ। ਸੋ ਇੱਥੇ ਦੱਸ ਦਈਏ ਕਿ ਇਸ ਸੰਬੰਧੀ ਹੁਣ ਕਮਿਸ਼ਨ ਦੇ ਵੱਲੋਂ ਸੁਮੋਟੋ ਨੋਟਿਸ ਲਿਆ ਗਿਆ ਸੀ ਤੇ ਦਸ ਨਵੰਬਰ ਨੂੰ ਪ੍ਰਤਾਪ ਬਾਜਵਾ ਨੂੰ ਸੱਦਿਆ ਗਿਆ ਸੀ ਕਿ ਨਿੱਜੀ ਤੌਰ ਤੇ ਉਹ ਪੇਸ਼ ਹੋਣ, ਪਰ ਫਿਲਹਾਲ ਦੀ ਘੜੀ ਪ੍ਰਤਾਪ ਬਾਜਵਾ ਜੋ ਨੇ ਉਹ ਅੱਜ ਪੇਸ਼ ਨਹੀਂ ਹੋਏ। ਸੋ ਜਿਨ੍ਹਾਂ ਦੇ ਵਕੀਲ ਦੇ ਵੱਲੋਂ ਪੱਖ ਰੱਖਿਆ ਗਿਆ। ਤੇ ਇਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਰਾਜਾ ਵੜਿੰਗ ਵੀ ਇੱਕ ਬਿਆਨ ਦੇ ਵਿੱਚ ਘਿਰਦੇ ਹੋਏ ਨਜ਼ਰ ਆਏ ਸੀ, ਕਿਉਂਕਿ ਉਹਨਾਂ ਨੇ ਵੀ ਸਾਬਕਾ ਮੰਤਰੀ ਜਿਹੜੇ ਕੇਂਦਰੀ ਮੰਤਰੀ ਸੀ ਬੂਟਾ ਸਿੰਘ, ਉਹਨਾਂ ਦੇ ਰੰਗ ਬਾਰੇ ਤੇ ਹੋਰ ਜਿਹੜੀ ਜਾਤੀਵਾਦੀ ਟਿੱਪਣੀਆਂ ਨੇ ਉਹ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੱਦਿਆ ਗਿਆ ਸੀ, ਪਰ ਉਹਨਾਂ ਦੇ ਵੀ ਵਕੀਲਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਸੀ। ਤੇ ਨਾਲ ਹੀ ਨਾਲ ਇੱਥੇ ਹੁਣ ਦੱਸ ਦਈਏ ਕਿ ਪ੍ਰਤਾਪ ਬਾਜਵਾ ਵੀ ਇਸ ਮਾਮਲੇ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅੱਜ ਉਹ ਖੁਦ ਪੇਸ਼ ਨਹੀਂ ਹੋਏ, ਪਰ ਉਹਨਾਂ ਦੇ ਵਕੀਲ ਨੇ ਉਹਨਾਂ ਦਾ ਪੱਖ ਜਿਹੜਾ ਹੈ ਉਹ ਜ਼ਰੂਰ ਰੱਖਿਆ। ਸੋ ਇੱਥੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਪ੍ਰਤਾਪ ਬਾਜਵਾ ਹੁਣ ਇੱਥੇ ਚੋਣਾਂ ਤੋਂ ਬਾਅਦ ਹੀ ਪੇਸ਼ ਹੋਣਗੇ। ਸੋ ਚੋਣਾਂ ਤੋਂ ਬਾਅਦ, ਜ਼ਿਮਨੀ ਚੋਣ ਤੋਂ ਬਾਅਦ ਜਿਹੜਾ ਪ੍ਰਤਾਪ ਬਾਜਵਾ ਪੇਸ਼ ਹੋਣਗੇ। ਸੋ ਦੱਸ ਦਈਏ ਕਿ ਕੱਲ ਹੀ ਜਿਹੜੀ ਹੈ ਉਹ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਵੀ ਹੈ, ਸੋ ਜਿਸ ਨੂੰ ਲੈ ਕੇ ਅੱਜ ਪ੍ਰਤਾਪ ਬਾਜਵਾ ਉੱਥੇ ਖੁਦ ਨਹੀਂ ਗਏ, ਬਲਕਿ ਉਹਨਾਂ ਦੇ ਵਕੀਲ ਜਿਹੜੇ ਨੇ ਅਰਵਿੰਦ ਸਿੰਘ ਸਚਦੇਵਾ, ਉਹਨਾਂ ਦੇ ਵੱਲੋਂ ਸਾਰੀ ਗੱਲਬਾਤ ਜੋ ਹੈ ਉਹ ਰੱਖੀ ਗਈ ਸਾਹਮਣੇ। ਸੋ SC ਕਮਿਸ਼ਨ ਦੇ ਵੱਲੋਂ ਸੱਦਿਆ ਗਿਆ ਸੀ, ਬੁਲਾਇਆ ਗਿਆ ਸੀ ਨਿੱਜੀ ਤੌਰ ਤੇ। ਸੋ ਦੱਸ ਦਈਏ ਕਿ ਪੋਸਟਰ ਵਿਵਾਦ ਹੁੰਦਾ ਹੋਇਆ ਨਜ਼ਰ ਆਇਆ ਸੀ, ਕਿਉਂਕਿ ਪੋਸਟਰ ਦੇ ਉੱਪਰ ਜੋ ਤਸਵੀਰਾਂ ਸੀਗੀਆਂ ਉਹ ਭਾਈ ਜੈਤਾ ਦੀਆਂ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਤਸਵੀਰਾਂ ਸੀ, ਤੇ ਤਸਵੀਰਾਂ ਦੇ ਉੱਪਰ ਸਮੂਹ ਜਿਹੜੀ ਹੈ ਕਾਂਗਰਸ ਲੀਡਰਸ਼ਿਪ ਦੀ ਫੋਟੋਆਂ ਲੱਗੀਆਂ ਹੋਈਆਂ ਸੀ। ਸੋ ਜਿਸ ਨੂੰ ਲੈ ਕੇ ਇਹ ਵਿਵਾਦ ਪੰਜਾਬ ਦੇ ਵਿੱਚ ਕਾਫੀ ਭਖਦਾ ਨਜ਼ਰ ਆਇਆ ਸੀ ਤੇ ਇਸ ਉੱਪਰ ਫਿਰ SC ਕਮਿਸ਼ਨ ਨੇ ਨੋਟਿਸ ਲਿਆ ਤੇ ਉਹਨਾਂ ਦੇ ਵੱਲੋਂ ਹੀ ਪ੍ਰਤਾਪ ਬਾਜਵਾ ਨੂੰ ਇੱਥੇ ਜਿਹੜਾ ਉਹ ਨਿੱਜੀ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਬੁਲਾਇਆ ਗਿਆ ਹੈ। ਹਾਲਾਂਕਿ ਇਸ ਬਾਬਤ ਇੱਕ ਨੋਟੀਫਿਕੇਸ਼ਨ ਜਿਹੜਾ ਹੈ ਉਹ ਵੀ ਜਸਵੀਰ ਸਿੰਘ ਗੜੀ ਯਾਨੀ ਕਿ ਚੇਅਰਮੈਨ ਦੇ ਵੱਲੋਂ ਹੈ ਉਹ ਜਾਰੀ ਕਰ ਦਿੱਤਾ ਗਿਆ ਸੀ।
ਸੋ ਹੁਣ ਗੱਲ ਕਰਦੇ ਹਾਂ ਤਰਨਤਾਰਨ ਜ਼ਿਮਨੀ ਚੋਣ ਦੀ। ਜੀ ਹਾਂ, ਕੱਲ ਤਰਨਤਾਰਨ ਦੀ ਜ਼ਿਮਨੀ ਚੋਣ ਹੈ। ਸੋ ਕੱਲ ਗਿਆਰਾਂ ਨਵੰਬਰ, ਜਿੱਥੇ ਸੁਰੱਖਿਆ ਦੇ ਕੜੇ ਪ੍ਰਬੰਧ ਵੀ ਜਿਹੜੇ ਨੇ ਮੁਕੰਮਲ ਕਰ ਲਏ ਗਏ ਨੇ। ਦੱਸ ਦਈਏ ਕਿ ਤਰਨਤਾਰਨ ਵਿਧਾਨ ਸਭਾ ਦੀ ਗਿਆਰਾਂ ਨਵੰਬਰ ਯਾਨੀ ਕਿ ਕੱਲ ਨੂੰ ਹੋਣ ਵਾਲੀ ਜ਼ਿਮਨੀ ਚੋਣ ਦੇ ਮੱਦੇਨਜ਼ਰ ਤਰਨਤਾਰਨ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਸੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਪੋਲਿੰਗ ਪਾਰਟੀਆਂ ਨੂੰ ਈਵੀਐਮ ਅਤੇ ਹੋਰ ਚੋਣ ਸਮੱਗਰੀ ਦੇ ਦੇ ਕੇ ਜਿਹੜਾ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਪੋਲਿੰਗ ਸਟੇਸ਼ਨਾਂ ਤੇ ਰਵਾਨਾ ਕੀਤਾ ਗਿਆ। ਸੋ ਦੱਸ ਦਈਏ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਕੱਲ ਨੂੰ ਵੋਟਾਂ ਪੈਣੀਆਂ ਨੇ, ਜਿਨ੍ਹਾਂ ਦੇ ਲਈ ਦੋ ਸੌ ਬਾਈ ਪੋਲਿੰਗ ਬੂਥ ਸਥਾਪਿਤ ਕੀਤੇ ਗਏ ਨੇ, ਜਿਨ੍ਹਾਂ ਤੇ ਇੱਕ ਲੱਖ ਬਾਹਠ ਇੱਕ ਲੱਖ ਬਾਨਵੇਂ ਹਜ਼ਾਰ ਜਿਹੜਾ ਉਹ ਅੱਠ ਸੌ ਅਠੱਤੀ ਵੋਟਰ ਆਪਣੀ ਵੋਟ ਦਾ ਹੱਕ ਜਿਹੜਾ ਇਸਤੇਮਾਲ ਵੀ ਕਰਨਗੇ। ਸੋ ਦੱਸ ਦਈਏ ਕਿ ਵੋਟਾਂ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਪੈਣਗੀਆਂ। ਸੋ ਚੌਦਾਂ ਨਵੰਬਰ ਨੂੰ ਵੋਟਾਂ ਦਾ ਰਿਜ਼ਲਟ ਆ ਜਾਵੇਗਾ, ਗਿਣਤੀ ਹੋ ਜਾਵੇਗੀ, ਕਿਸਮਤ ਕਿਸ ਦੀ ਇੱਥੇ ਚਮਕਦੀ ਹੈ ਇਹ ਵੀ ਨਿਕਲ ਕੇ ਸਾਹਮਣੇ ਆ ਜਾਏਗਾ। ਸੋ ਇਸ ਮੌਕੇ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਚੋਣਾਂ ਦੇ ਮੱਦੇਨਜ਼ਰ ਸਖਤ ਸੁਰੱਖਿਆ ਦੇ ਪ੍ਰਬੰਧ ਕਰ ਲਏ ਗਏ ਨੇ। ਉਹਨਾਂ ਦੱਸਿਆ ਕਿ ਕੇਂਦਰੀ ਸੁਰੱਖਿਆ ਬਲਾਂ ਸਮੇਤ ਤਿੰਨ ਹਜ਼ਾਰ ਦੇ ਕਰੀਬ ਸੁਰੱਖਿਆ ਮੁਲਾਜ਼ਮਾਂ ਨੂੰ ਨਿਰਪੱਖ ਤੇ ਸ਼ਾਂਤੀਪੂਰਵਕ ਢੰਗ ਦੇ ਨਾਲ ਚੋਣ ਕਰਵਾਉਣ ਦੇ ਕੰਮ ਦੇ ਵਿੱਚ ਲਗਾਇਆ ਗਿਆ। ਸੋ ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਘਟਨਾ ਨੂੰ ਰੋਕਣ ਦੇ ਲਈ ਰਾਤ ਨੂੰ ਪੰਜਾਹ ਜਗ੍ਹਾ ਨਾਕੇ ਲਗਾਏ ਜਾਣਗੇ ਅਤੇ ਪੁਲਿਸ ਵੱਲੋਂ ਗਸ਼ਤ ਵੀ ਇੱਥੇ ਕੀਤਾ ਜਾ ਰਿਹਾ ਹੈ। ਸੋ ਇੱਥੇ ਦੱਸ ਦਈਏ ਕਿ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਇੱਥੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਪਰ ਇਹ ਕੱਲ ਦੇਖਣਾ ਹੋਏਗਾ ਕਿ ਕਿਸ ਪ੍ਰਕਾਰ ਤਰਨਤਾਰਨ ਦੀ ਜ਼ਿਮਨੀ ਚੋਣ ਹੋਏਗੀ, ਕਿਉਂਕਿ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਟੋਟਲ ਦੋ ਸੌ ਬਾਈ ਪੋਲਿੰਗ ਬੂਥ ਜਿਹੜੇ ਨੇ ਸਥਾਪਿਤ ਕਰ ਦਿੱਤੇ ਗਏ ਨੇ। ਈਵੀਐਮ ਜਿਹੜੀਆਂ ਨੇ ਉਹਨਾਂ ਨੂੰ ਸਖਤ ਸੁਰੱਖਿਆ ਦੇ ਹੇਠ ਦੇ ਦਿੱਤਾ ਗਿਆ। ਸੋ ਇੱਥੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਜਿਹੜਾ ਪੋਲਿੰਗ ਸਟੇਸ਼ਨਾਂ ਦੇ ਲਈ ਈਵੀਐਮ ਮਸ਼ੀਨਾਂ ਨੂੰ ਵੀ ਰਵਾਨਾ ਕਰ ਦਿੱਤਾ ਗਿਆ ਤੇ ਕੱਲ ਸੁਬਾਹ ਜਿਹੜੀ ਹੈ ਇਹ ਸ਼ੁਰੂ ਹੋਏਗੀ VOTING, ਜੋ ਲਗਭਗ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣਗੀਆਂ। ਸੋ ਸਵੇਰੇ ਸੱਤ ਵਜੇ ਤੋਂ VOTING ਜਿਹੜੀ ਹੈ ਉਹ ਪੈਣੀ ਸ਼ੁਰੂ ਹੋ ਜਾਵੇਗੀ। ਸੋ ਤਰਨ ਤਾਰਨ ਦੀ ਜ਼ਿਮਨੀ ਚੋਣ ਜਿਸ ਦੇ ਲਈ ਸਾਰੀ ਪਾਰਟੀਆਂ ਦੇ ਵੱਲੋਂ ਕਮਰ ਕਸੀ ਗਈ ਸੀ। ਸੋ ਹੁਣ ਕੱਲ ਜਿਹੜਾ ਹੈ ਉਹ ਈਵੀਐਮ ਦੇ ਵਿੱਚ ਪਾਰਟੀਆਂ ਦੀ ਕਿਸਮਤ ਜੋ ਹੈ ਉਹ ਬੰਦ ਹੋ ਜਾਏਗੀ ਤੇ ਚੌਦਾਂ ਨਵੰਬਰ ਨੂੰ ਇੱਥੇ ਕਿਸ ਦੀ ਕਿਸਮਤ ਬਾਜ਼ੀ ਮਾਰਦੀ ਹੈ ਇਹ ਵੀ ਦੇਖਣਾ ਹੋਏਗਾ। ਤੇ ਉਧਰ ਗੱਲ ਕਰਦੇ ਹਾਂ ਡੀਆਈਜੀ ਭੁੱਲਰ ਮਾਮਲੇ ਦੀ। ਜੀ ਹਾਂ, ਇਸ ਮਾਮਲੇ ਦੇ ਸ਼ਿਕਾਇਤਕਰਤਾ ਹਾਈਕੋਰਟ ਪਹੁੰਚੇ ਨੇ, ਜਿਨ੍ਹਾਂ ਨੇ ਪਟੀਸ਼ਨ ਵੀ ਪਾਈ ਹੈ ਤੇ ਹਾਈਕੋਰਟ ਨੇ ਪੰਜਾਬ ਸਰਕਾਰ ਤੋਂ ਇਸ ਬਾਬਤ ਜਵਾਬ ਵੀ ਮੰਗਿਆ ਹੈ। ਦੱਸ ਦਈਏ ਕਿ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਖਿਲਾਫ ਸ਼ਿਕਾਇਤ ਦੇਣ ਵਾਲੇ ਆਕਾਸ਼ ਬੱਤਾ ਸੁਰੱਖਿਆ ਦੇ ਲਈ ਫਿਰ ਹਾਈਕੋਰਟ ਪਹੁੰਚੇ ਨੇ। ਸੋ ਇਸ ਮਾਮਲੇ ਦੇ ਵਿੱਚ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਅੰਦਰ ਜਵਾਬ ਦੇਣ ਦਾ ਹੁਕਮ ਦਿੱਤਾ ਹੈ। ਸੋ ਆਕਾਸ਼ ਬੱਤਾ ਨੇ ਹੁਣ ਹਾਈਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਹਾਈਕੋਰਟ ਦੇ ਸਤਾਰਾਂ ਅਕਤੂਬਰ ਦੇ ਹੁਕਮਾਂ ਤੋਂ ਬਾਅਦ ਉਹਨਾਂ ਨੇ ਪੰਜਾਬ ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਇਹਨਾਂ ਹੁਕਮਾਂ ਨੂੰ ਲਾਗੂ ਕਰਨ ਦੀ ਬੇਨਤੀ ਕੀਤੀ ਹੈ।
ਹਾਲਾਂਕਿ ਪੰਜਾਬ ਸਰਕਾਰ ਨੇ ਇਹਨਾਂ ਹੁਕਮਾਂ ਦੇ ਤਹਿਤ ਉਹਨਾਂ ਨੂੰ ਅਜੇ ਤੱਕ ਕੋਈ ਸੁਰੱਖਿਆ ਪ੍ਰਦਾਨ ਨਹੀਂ ਕੀਤੀ। ਸੋ ਸੀਬੀਆਈ ਨੇ ਵੀ ਅਜੇ ਕੋਈ ਕਾਰਵਾਈ ਨਹੀਂ ਕੀਤੀ ਹੈ। ਸੋ ਦੱਸ ਦਈਏ ਕਿ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਆਕਾਸ਼ ਬੱਤਾ ਅਤੇ ਉਹਨਾਂ ਦੇ ਪਰਿਵਾਰ ਨੂੰ ਖਤਰੇ ਦਾ ਮੁਲਾਂਕਣ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਚੌਦਾਂ ਦਿਨਾਂ ਦਾ ਸਮਾਂ ਜੋ ਹੈ ਉਹ ਦਿੱਤਾ ਜਾਣਾ ਚਾਹੀਦਾ ਹੈ। ਹਾਲਾਂਕਿ ਇੱਕ ਪੁਲਿਸ ਪਾਰਟੀ ਉਹਨਾਂ ਦੇ ਘਰ ਦੇ ਬਾਹਰ ਗਸ਼ਤ ਕਰ ਦਿੱਤੀ ਗਈ ਹੈ ਤੇ ਸਰਕਾਰ ਦੇ ਇਸ ਜਵਾਬ ਤੇ ਹਾਈ ਕੋਰਟ ਨੇ ਕਿਹਾ ਹੈ ਕਿ ਚੌਦਾਂ ਦਿਨ ਦੇ ਅੰਦਰ, ਬਹੁਤ ਸਮਾਂ ਹੁੰਦਾ ਹੈ ਚੌਦਾਂ ਦਿਨਾਂ ਦਾ, ਸੋ ਇਸ ਦੇ ਲਈ ਸਰਕਾਰ ਨੂੰ ਇੱਕ ਹਫ਼ਤੇ ਦਾ ਜਿਹੜਾ ਹੈ ਉਹ ਸਮਾਂ ਵੀ ਦੇ ਦਿੱਤਾ ਗਿਆ ਹੈ ਕਿ ਪੰਜਾਬ ਸਰਕਾਰ ਆਪਣਾ ਜਵਾਬ ਇਸੇ ਹਫ਼ਤੇ ਦੇ ਵਿੱਚ ਦਾਖਲ ਕਰੇ, ਯਾਨੀ ਕਿ ਇੱਕ ਹਫ਼ਤੇ ਦੇ ਅੰਦਰ ਦਾਖਲ ਕਰੇ। ਸੋ ਦੱਸ ਦਈਏ ਕਿ ਇੱਥੇ ਆਕਾਸ਼ ਬੱਤਾ ਦੇ ਵੱਲੋਂ ਜਿਹੜੀ ਹੈ ਉਹ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜਿਨ੍ਹਾਂ ਨੇ ਸੀਬੀਆਈ ਨੂੰ ਵੀ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਲਗਾਤਾਰ ਪਰਤਾਂ ਦਰ ਪਰਤਾਂ ਖੁੱਲਦਾ ਹੋਇਆ ਭੇਦ ਨਜ਼ਰ ਆਇਆ ਸੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਦੀਆਂ ਜਿੱਥੇ ਮੁਸ਼ਕਿਲਾਂ ਵਧੀਆਂ ਸੀ, ਉੱਥੇ ਹੀ ਉਹਨਾਂ ਦੇ ਵਿਚੋਲੀਏ ਕ੍ਰਿਸ਼ਨੂ ਦਾ ਜਿਹੜਾ ਰਿਮਾਂਡ ਹੈ ਉਹ ਵੀ ਕੱਲ੍ਹ ਹੀ ਖਤਮ ਹੋਇਆ। ਸੋ ਇੱਥੇ ਕ੍ਰਿਸ਼ਨੂ ਜਿਹੜੇ ਨੇ, ਯਾਨੀ ਕਿ ਜਿਹੜਾ ਵਿੱਚ ਵਿਚੋਲਾ ਸੀ, ਉਸਦੇ ਵੱਲੋਂ ਵੀ ਲੈਣ ਦੇਣ ਦਾ ਕੰਮ ਕੀਤਾ ਜਾਂਦਾ ਰਿਹਾ ਸੀ। ਸੋ ਇੱਥੇ ਬਹੁਤ ਸਾਰੇ ਅਫਸਰਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਗਾਜ਼ ਵੀ ਡਿੱਗ ਸਕਦੀ ਹੈ, ਕਿਉਂਕਿ ਇਹ ਜਿਹੜੀ ਜਾਣਕਾਰੀ ਹੈ ਉਹ ਸੀਬੀਆਈ ਦੇ ਕੋਲੇ ਜਿਹੜੀ ਹੈ ਕਹੀ ਜਾ ਰਹੀ ਸੀ ਕਿ ਪਹੁੰਚ ਚੁੱਕੀ ਹੈ। ਸੋ ਇੱਥੇ ਸੀਬੀਆਈ ਇਸ ਮਾਮਲੇ ਨੂੰ ਕਿਸ ਐਂਗਲ ਦੇ ਨਾਲ ਦੇਖ ਰਹੀ ਹੈ, ਕਿਸ ਤਰੀਕੇ ਦੀ ਜਾਂਚ ਕਰ ਰਹੀ ਹੈ, ਇਹ ਵੀ ਜਿਹੜਾ ਹੈ ਬਹੁਤ ਜਲਦ ਨਿਕਲ ਕੇ ਸਾਹਮਣੇ ਆਏਗਾ। ਫਿਲਹਾਲ ਦੀ ਘੜੀ ਸੀਬੀਆਈ ਦੇ ਵੱਲੋਂ ਇੱਥੇ ਰਿਮਾਂਡ ਮੰਗਿਆ ਗਿਆ ਸੀ ਤੇ ਉਹ ਰਿਮਾਂਡ ਜਿਹੜਾ ਹੈ ਉਹ ਚੱਲ ਰਿਹਾ ਸੀ ਤੇ ਨਾਲ ਹੀ ਨਾਲ ਇੱਥੇ ਮੁਸ਼ਕਿਲਾਂ ਦੇ ਵਿੱਚ ਹੁਣ ਡੀਆਈਜੀ ਭੁੱਲਰ ਤੇ ਉਹਨਾਂ ਦਾ ਵਿਚੋਲਾ ਜਿਹੜਾ ਹੈ ਕ੍ਰਿਸ਼ਨੂ, ਜੋ ਕਿ ਪੈਸਿਆਂ ਦਾ ਲੈਣ ਦੇਣ ਕਰਦਾ ਰਿਹਾ ਹੈ, ਸੋ ਉਸ ਦੀਆਂ ਵੀ ਮੁਸ਼ਕਿਲਾਂ ਇੱਥੇ ਵਧਦੀਆਂ ਹੋਈਆਂ ਨਜ਼ਰ ਆਈਆਂ ਸੀ। ਫਿਲਹਾਲ ਦੀ ਘੜੀ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।